ਤਰਨਤਾਰਨ ਦੇ ਪਿੰਡ ਦਲੀਚਪੁਰ ਸਕੂਲ ਦੇ ਮੁੱਖ ਅਧਿਆਪਕ ਅਤੇ ਆਪ ਦੀ ਮੌਜੂਦਾ ਸਰਪੰਚ ਮਨਦੀਪ ਕੌਰ ਅਤੇ ਪਤੀ ਸਤਨਾਮ ਸਿੰਘ ਦੇ ਵੱਲੋਂ ਸਰਕਾਰੀ ਸਕੂਲ ਦੇ ਵਿੱਚੋਂ ਨਜਾਇਜ਼ ਤੌਰ ਤੇ ਪੈਂਹਠ ਹਜ਼ਾਰ ਦੇ ਰੁੱਖ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਸਰਕਾਰੀ ਸਕੂਲ ਦੇ ਵਿੱਚ ਤਕਰੀਬਨ ਪੈਂਤੀ ਸਾਲ ਪੁਰਾਣੇ ਦਰਖਤ ਸਨ, ਪਰ ਮੁੱਖ ਅਧਿਆਪਕ ਅਤੇ ਸਰਪੰਚ ਦੇ ਪਤੀ ਸਤਨਾਮ ਸਿੰਘ ਆਪਣੀ ਮਰਜ਼ੀ ਨਾਲ ਇਹਨਾਂ ਨੇ ਰੁੱਖ ਵੇਚ ਦਿੱਤੇ। ਇਸ ਸੰਬੰਧੀ ਜਾਣਕਾਰੀ ਦਿੰਦੇ ਪਿੰਡ ਵਾਸੀ ਨੇ ਵੀ ਦੱਸਿਆ ਕਿ ਪਿੰਡ ਦੇ ਮੌਜੂਦਾ ਸਰਪੰਚ ਦੇ ਪਤੀ ਅਤੇ ਸਕੂਲ ਦੇ ਮੁੱਖ ਅਧਿਆਪਕ ਦੇ ਵੱਲੋਂ ਰੁੱਖ ਕਟਵਾ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਜੋ ਗਿਆਰਾਂ ਵੋਲਟੇਜ ਦੀਆਂ ਤਾਰਾਂ ਉੱਪਰ ਦੀ ਗੁਜ਼ਰਦੀਆਂ ਸਨ, ਉਹਨਾਂ ਨਾਲ ਕੇਵਲ ਦੋ ਰੁੱਖ ਲੱਗਦੇ ਸਨ, ਪਰ ਇਹਨਾਂ ਦੇ ਵੱਲੋਂ ਤਾਂ ਆਪਣੀ ਮਰਜ਼ੀ ਨਾਲ ਹੀ ਸਾਰੇ ਰੁੱਖ ਕਟਵਾ ਦਿੱਤੇ ਗਏ ਅਤੇ ਨਾ ਹੀ ਇਸ ਸੰਬੰਧੀ ਪੰਚਾਇਤ ਵਿੱਚ ਕੋਈ ਮਤਾ ਪਾਸ ਕੀਤਾ ਗਿਆ ਅਤੇ ਸਕੂਲ ਦੀ ਜੋ ਚੇਅਰਮੈਨ ਬਣਾਈ ਗਈ ਹੈ, ਉਸ ਦੀ ਮੋਹਰ ਵੀ ਇਹਨਾਂ ਨੇ ਆਪਣੇ ਕੋਲੋਂ ਹੀ ਕਾਗਜ਼ ਤੇ ਲਗਾ ਦਿੱਤੀ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਪਿੰਡ ਦੇ ਮੌਜੂਦਾ ਸਰਪੰਚ ਦੇ ਪਤੀ ਅਤੇ ਮੁੱਖ ਅਧਿਆਪਕ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਦੋਂ ਇਸ ਸੰਬੰਧੀ ਮੁੱਖ ਅਧਿਆਪਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਗਿਆਰਾਂ ਹਜ਼ਾਰ ਵੋਲਟੇਜ ਬਿਜਲੀ ਦੀਆਂ ਤਾਰਾਂ ਰੁੱਖਾਂ ਨਾਲ ਲੱਗਦੀਆਂ ਸਨ, ਇਸ ਕਰਕੇ ਰੁੱਖ ਵਢਾਏ ਗਏ ਹਨ। ਇਸ ਮਾਮਲੇ ਸੰਬੰਧੀ ਜਦੋਂ ਸਰਪੰਚ ਦੇ ਪਤੀ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਪੰਜਾਬ ਤੋਂ ਬਾਹਰ ਕਿਤੇ ਗਏ ਹੋਏ ਹਨ ਅਤੇ ਉਹਨਾਂ ਨੇ ਇਹ ਗੱਲ ਕਹਿ ਕੇ ਪੱਲਾ ਝਾੜਤਾ ਕਿ ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਇਸ ਸੰਬੰਧੀ ਮੌਕਾ ਦੇਖਣ ਆਏ ਜੰਗਲਾਤ ਵਿਭਾਗ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਪਿੰਡ ਤੋਂ ਕਿਸੇ ਵੱਲੋਂ ਦਰਖਾਸਤ ਜੋ ਕਿ ਅੰਮ੍ਰਿਤਸਰ ਦਿੱਤੀ ਗਈ ਸੀ, ਉਹ ਸਾਡੇ ਕੋਲ ਆਈ ਹੈ ਅਤੇ ਅਸੀਂ ਮੌਕਾ ਵੇਖਣ ਆਏ ਹਾਂ। ਸਾਡੇ ਵੱਲੋਂ ਕੋਈ ਵੀ ਮਨਜ਼ੂਰੀ ਇਹਨਾਂ ਨੂੰ ਰੁੱਖ ਵੱਢਣ ਦੀ ਨਹੀਂ ਦਿੱਤੀ ਗਈ। ਇਹਨਾਂ ਦੇ ਵੱਲੋਂ ਆਪਣੇ ਤੌਰ ਤੇ ਰੁੱਖ ਵੱਢ ਲਏ ਗਏ ਹਨ ਅਤੇ ਸਾਡੇ ਵੱਲੋਂ ਇਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਲਿਖ ਕੇ ਭੇਜ ਦਿੱਤੀ ਗਈ ਹੈ।
ਸਰਦਾਰ ਸਤਨਾਮ ਸਿੰਘ ਜੀ, ਪੰਚਾਇਤ ਮੈਂਬਰ ਪਿੰਡ ਦੁਲਚੀਪੁਰ।
ਅੱਛਾ,
ਪਿੰਡ ਇਹ ਦਾਰਾ ਸਿੰਘ ਦਾ ਜੀ, ਰੁਸਤਮ ਹਿੰਦ,
ਸਰ, ਜਿਹੜੇ ਇੱਥੇ ਰੁੱਖ ਵੱਢੇ ਗਏ ਕੀ ਆ?
ਠੀਕ ਹੈ।
ਠੀਕ ਹੈ ਜੀ, ਐਲੀਮੈਂਟਰੀ ਸਕੂਲ ਦੁਲਚੀਪੁਰ।
ਕੀ ਮਸਲਾ ਹੈ ਜਿਹੜਾ ਰੁੱਖਾਂ ਦੀ ਕਟਾਈ ਕੀਤੀ?
ਇਹ ਮਸਲਾ ਸਰ ਨਾਲ ਕੁਝ ਵੀਡੀਓ ਬਣਾ ਲਓ ਸਾਡੀ ਆ ਤਾਰ ਦੀ।
ਇੱਕ ਮਿੰਟ ਸਰ।
ਇਹ ਗਿਆਰਾਂ ਹਜ਼ਾਰ ਵੋਲਟ ਨਿਕਲੀ ਹੈ ਜੀ ਲਾਈਨ ਇੱਧਰ ਨੂੰ, ਉੱਥੇ ਆ ਜਾਓ, ਉੱਥੋਂ ਤੁਰ ਪੈਂਦੇ ਆ ਦਰਖਤਾਂ ਤੋਂ।
ਅੱਛਾ ਜੀ, ਕੋਈ ਨਹੀਂ ਰੱਖੀ ਜਾਓ।
ਹਾਂਜੀ, ਤੋਂ ਮਤਲਬ ਜਿਹੜਾ ਦਰਖਤ ਲ- ਲੱਗਦਾ ਸੀ, ਜੇਈ ਸਾਹਿਬ ਉਹਨਾਂ ਨੇ ਵੇਖ ਕੇ ਮੌਕਾ ਤੇ ਉਹਨਾਂ ਨੇ ਲਾਈਨ ਪਾਸ ਕੀਤੀ ਹੈ ਜੀ, ਠੀਕ ਹੈ ਜੀ।
ਸ਼ੋਰਟ ਕਰ ਲੈ। ਹਾਂ। ਅੱਛਾ ਜੀ।
ਮਤਲਬ ਉਹਨਾਂ ਦਾ ਕਹਿਣ ਦਾ ਭਾਵ ਹੈ ਵੀ ਇੱਕ ਦਰਖਤ ਲੱਗਦਾ ਸੀ, ਉਹਨੂੰ ਕਟਵਾ ਦਿੱਤਾ ਉੱਪਰੋਂ, ਆਪਾਂ ਹੋਰ ਵੀ ਕਟਵਾ ਸਕਦੇ ਹਾਂ।
ਹੂੰ ਹੂੰ
ਮਸਲਾ ਇਹ ਚੀਜ਼ ਦਾ ਇਹਨਾਂ ਨੇ ਫੜ ਕੇ ਦੇਖੋ, ਉੱਥੋਂ ਜਿਹੜੇ ਚਾਰ ਰੁੱਖ ਲੱਗਦੇ ਸੀ, ਦੋ ਤੇ ਨਾ ਲੱਗਦੇ ਆ, ਬਾਕੀ ਆ ਸਾਰੇ ਘੇਰੇ ਘੇਰੇ ਦਰਖਤ ਸੀ, ਇਹਨਾਂ ਨੇ ਸਾਰੇ ਕਟਵਾਤੇ।
ਹਾਂ।
ਇਹਨਾਂ ਪੁੱਛੋ ਵੀ ਕਿਹੜੀ ਤਾਰ ਲੱਗਦੀ ਆ, ਕੀ ਨੁਕਸਾਨ ਹੁੰਦਾ ਇਹ 'ਚ।
ਹਾਂ ਹਾਂ, ਕੋਈ ਮਤਾ ਪਾਇਆ ਇਹਨਾਂ ਨੇ ਕੋਈ ਇਹ ਰੁੱਖ ਕੱਟ?
ਇਹਨਾਂ ਨੇ ਕੋਈ ਮਤਾ ਨਹੀਂ ਜੇ ਪਾਇਆ, ਕੋਈ ਇਹਦੇ ਵਿੱਚ ਲਿਖਿਆ ਨਹੀਂ ਜੇ ਉਹਨਾਂ ਨੇ।
ਹੂੰ
ਸਾਨੂੰ ਮਤਾ ਵਿਖਾ ਦੇਣਾ ਤੇ ਅਸੀਂ ਅੱਜ ਬਹਿ ਜਾਂਦੇ ਹਾਂ, ਸਰਕਾਰੀ ਕਾਗਜ਼ ਲਿਆਉਣ ਜੇ ਤੇ ਮਤਾ ਪਾਇਆ।
ਹੂੰ ਹੂੰ
ਜਿਹੜੀਆਂ ਬੀਬੀਆਂ ਗੁੰਮਰਾਹ ਕੀਤੀਆਂ ਬੱਚਿਆਂ ਦੇ ਮਾਪਿਓ ਮਾਪੇ ਮਿਲਣੀ, ਇਹਨਾਂ ਨੇ ਕਮੇਟੀ ਬਣਾਈ ਸੀ, ਉਹਦੇ ਵਿੱਚ ਜਿੱਦਣ ਚੇਅਰਮੈਨ ਦੇ ਸਾਈਨ ਕਰਾਏ ਇਹਨਾਂ ਨੇ, ਚੇਅਰਮੈਨ ਦੇ ਸਾਈਨ ਇੱਕ ਖਾਲੀ ਪੇਜ ਤੇ ਕਰਾਏ ਇਹਨਾਂ ਨੇ।
ਹੂੰ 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 ਹੂੰ
ਚਾਰ ਸੌ ਵੀਹ ਦਾ ਪਰਚਾ ਤੇ ਪਹਿਲਾਂ ਗੱਲ ਉਹ ਬਣਦੀ ਆ, ਕਾਰਵਾਈ ਹੁੰਦੀ ਆ, ਕਿਉਂਕਿ ਚਿੱਟੇ ਕਾਗਜ਼ ਤੇ ਸਾਈਨ ਕੋਈ ਕਰਾ ਹੀ ਨਹੀਂ ਸਕਦਾ, ਚਾਹੇ ਕੋਈ ਕੋਈ ਵੀ ਬੰਦਾ ਹੋਵੇ, ਚਾਹੇ ਮਾੜਾ ਚਾਹੇ ਕੋਈ ਤਗੜਾ ਵੀ ਆ, ਠੀਕ ਹੈ ਜੀ।
ਹੂੰ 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 ਹੂੰ
ਇਹ ਰੁੱਖ ਵਢਾਏ ਕਿਹਦੇ ਵੱਲੋਂ ਗਏ ਆ?
ਇਹਨਾਂ ਇਹ ਜੀ ਮਿਲੀ ਭੁਗਤ ਆ ਸਰਪੰਚ ਦੀ ਨਾਲ ਤੇ ਟੀਚਰ ਦੀ ਸਤਿੰਦਰ ਸਿੰਘ, ਮਨਦੀਪ ਕੌਰ ਸਰਪੰਚ ਆ, ਸਤਨਾਮ ਸਿੰਘ ਵਾਈ।
ਹੂੰ ਹੂੰ
ਜਿਹੜੀ ਚੇਅਰਮੈਨ ਬਣਾਈ ਗਈ ਉਸ ਦਾ ਵੀ ਕਹਿਣਾ ਵਾ ਕਿ ਮੇਰੇ ਕੋਲ ਨਾ ਕੋਈ ਮੋਹਰ ਹੈ, ਨਾ ਕੋਈ ਮੇਰੇ ਕੋਲ ਗੱਲ, ਨਾ ਕੋਈ ਬਾਤ। ਉਹ ਕਹਿੰਦੀ ਮੇਰੀ ਮੋਹਰ ਕਿੱਥੋਂ ਯੂਸ ਹੋ ਗਈ? ਕਿਵੇਂ ਦੇਖਦੇ ਜੋ ਜਿਹੜਾ?
ਇਹ ਸਰ ਇਹ ਟੀਚਰ ਦੱਸਣਗੇ ਮੋਹਰ ਕਿੱਥੋਂ ਲੈਂਦੀ ਆ।
ਹੂੰ
ਟੀਚਰ ਦੱਸਣਗੇ ਵੀ ਇਹ ਦੋ ਨੰਬਰ ਦਾ ਕੰਮ ਕਿਵੇਂ ਕਰਵਾਇਆ ਗਿਆ। ਇੱਕ ਬੰਨੇ ਤੇ ਸਰਦਾਰ ਭਗਵੰਤ ਮਾਨ ਸਿੰਘ ਹੋਣੀ ਪਿੰਡੋਂ ਪਿੰਡ ਜਾ ਕੇ ਵਿਕਾਸ ਕਰ ਰਹੇ ਆ, ਐਮਐਲਏ ਸਾਹਿਬ ਸਾਡੇ ਬਹੁਤ ਵਧੀਆ ਨੇਕ ਇਨਸਾਨ ਆ, ਪਿੰਡੋਂ ਪਿੰਡ ਜਾ ਕੇ ਸਕੂਲਾਂ ਦਾ ਵਿਸਥਾਰ ਕਰਨ ਦੇ ਆ, ਵਿਖਣ ਦੇ ਆ, ਨੀਂਹ ਪੱਥਰ ਰੱਖਣ ਦੇ ਆ, ਬਹੁਤ ਵਧੀਆ ਸ- ਮਤਲਬ ਤਰੀਕੇ ਨਾਲ ਕੰਮ ਕਰਨ ਦੇ ਆ।
ਹੂੰ ਹੂੰ ਹੂੰ
ਇੱਕ ਬੰਨੇ ਅਸੀਂ ਧੱਕੇਸ਼ਾਹੀ ਕਰਨ ਦੇ ਆ।
ਹੂੰ ਹੂੰ ਹੂੰ
ਕਾਨੂੰਨ ਦੋ ਤੇ ਨਹੀਂ ਨਾ ਹੋਣੇ, ਕਾਨੂੰਨ ਤੇ ਇੱਕ ਹੀ ਹੈ ਜੀ। ਜੇ ਗ੍ਰਾਂਟ ਆਉਂਦੀ ਆ, ਗ੍ਰਾਂਟ ਨੂੰ ਯੂਜ਼ ਕਰਨਾ, ਸਾਡੇ ਦਰਖਤ ਵਢਾ ਕੇ ਇਹ ਗ੍ਰਾਂਟ ਦੇ ਵਿੱਚ ਕਿੱਦਾਂ ਵਰਤ ਲੈਣਗੇ ਜੀ? ਸਾਡੀ ਸਹਿਮਤੀ ਤੋਂ ਬਿਨਾਂ ਪੰਚਾਇਤ ਦੇ ਕੋਈ ਪੰਚਾਇਤ ਦਾ ਸਾਡਾ ਮਤਾ ਨਹੀਂ ਪਿਆ।
ਹੂੰ ਹੂੰ
ਬਾਕੀ ਰਹੀ ਦੂਜੀ ਗੱਲ ਆ, ਇਹਨਾਂ ਕੋਲ ਸਰਕਾਰੀ ਮਤਾ ਸਾਡਾ ਲੈ ਆਉਣ ਜੇ ਤੇ ਪਾਇਆ ਤੇ ਅਸੀਂ ਇਹਨਾਂ ਨੂੰ ਦੱਸ ਦਿੰਨੇ ਹਾਂ ਵੀ ਲਿਆਓ ਮਤਾ।
ਹੂੰ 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 ਗਾੜੀ ਗਰਮੀ ਆ ਰਹੀ, ਫਿਰ ਬੱਚਿਆਂ ਦਾ ਕੀ ਬਣੂਗਾ ਛਾਂ?
ਬੱਚਿਆਂ ਦਾ ਸਰਦਾਰ ਜੀ, ਬੱਚਿਆਂ ਦਾ ਤੇ ਘਰੋਂ ਸਾਤਾ ਨੂੰ ਲਿਆਉਣਾ ਪਿਆ ਕਰੂ ਇੱਕ ਬੱਚੇ ਦਾ ਵੀ ਸਾਵਾਂ ਸਾਹ ਤੇ ਬੱਚੇ ਕਿੱਥੇ ਸਾਡੇ ਖੇਡਣਗੇ?
ਹੂੰ ਹੂੰ ਹੂੰ
ਇਹ ਕਹਿੰਦੇ ਆ ਜੀ ਅਸੀਂ ਆਹ ਬਿਲਡਿੰਗ ਉੱਚੀ ਕਰਾਤੀ, ਅਸੀਂ ਆਹ ਚਾਰ ਦੀਵਾਰੀ ਕਰਤੀ। ਚਾਰ ਦੀਵਾਰੀ ਤਾਂ ਪਹਿਲਾਂ ਵੀ, ਪਹਿਲਾਂ ਬਿਲਡਿੰਗ ਜ਼ਰੂਰੀ ਆ, ਚਾਰ ਦੀਵਾਰੀ ਜ਼ਰੂਰੀ ਨਹੀਂ, ਪਹਿਲਾਂ ਬਿਲਡਿੰਗ ਜ਼ਰੂਰੀ ਆ।
ਹੂੰ ਕੀ ਇਨਸਾਫ ਚਾਹੁੰਦੇ ਜੀ ਹੁਣ ਕੀ?
ਇਨਸਾਫ ਅਸੀਂ ਇਹ ਚਾਹੁੰਦੇ ਆ ਵੀ ਜੇ ਜੋ ਸਰਕਾਰ ਨੂੰ ਪਤਾ ਹੀ ਆ ਵੀ ਇਹ ਤੇ ਡਿਸੀਜਨ ਲਿਆ ਜਾਵੇ ਵੀ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਜਿਹੜਾ ਅੱਗੇ ਤੋਂ ਕਿਸੇ ਨੂੰ ਨੱਥ ਪੈ ਜੇ ਵੀ ਜਿਹੜਾ ਸਾਡੇ ਪਿੰਡ ਦਾ ਜਾਂ ਕਿਸੇ ਵੀ ਪਿੰਡ ਦਾ ਵਾ, ਇਹ ਜਿਹੜਾ ਵਾ ਮਸਲਾ ਨਾ ਉੱਠੇ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਪ੍ਰਗਟ ਸਿੰਘ ਇੰਚਾਰਜ।
ਕਿਹੜੇ ਵਿਭਾਗ ਤੋਂ ਜੀ ਸਰ?
ਅਸੀਂ ਜੰਗਲਾਤ ਵਿਭਾਗ ਤੋਂ ਜੀ, ਰਈਏ ਤੋਂ।
ਤੁਸ ਤੁਸੀਂ ਪਿੰਡ ਦੁਲਚੀਪੁਰ ਪਹੁੰਚੇ, ਕੀ ਮਾਮਲਾ ਧਿਆਨ ਦੇ ਵਿੱਚ ਆਇਆ ਤੇ ਕੀ ਕਾਰਵਾਈ ਜਿਹੜੀ ਆ ਉਹ ਮਹਿਕਮੇ ਵੱਲੋਂ ਇੱਥੇ ਕੀਤੀ ਜਾਵੇਗੀ?
ਸਰਦਾਰ ਆਪਣਾ ਇਹਦੇ ਵਿੱਚ ਇਹ ਆ ਵੀ ਸ- ਸਤਨਾਮ ਸਿੰਘ ਸਨ of Pal Singh ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਆ ਜੀ ਅੰਮ੍ਰਿਤਸਰ।
ਜੀ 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 ਜੀ
ਉਹਦੇ ਵਿੱਚ ਉਹ ਸਾਨੂੰ ਮਾਰਕ ਹੋ ਕੇ ਆਈ ਆ ਵੀ ਦੁਲਚੀਪੁਰ ਪਿੰਡ ਦੇ ਵਿੱਚ ਕੁਝ ਦਰਖਤ ਕੱਟੇ ਗਏ ਸਰਕਾਰੀ ਸਕੂਲ ਦੇ ਅੰਦਰ।
ਜੀ ਜੀ
ਹੂੰ
ਅਸੀਂ ਸਾਨੂੰ ਆ ਅਸੀਂ ਅੱਜ ਦੇਖਣ ਆਇਆ ਤੇ ਆਣ ਕੇ ਮਾਸਟਰ ਜੀ ਸਤਿੰਦਰ ਸਿੰਘ ਜੀ ਨੂੰ ਪੁੱਛਿਆ ਵੀ ਇਹਦੇ ਵਿਭਾਗ ਦੇ ਵਿੱਚ ਸਾਡੇ ਕੋਲੋਂ ਰਿਜ਼ਰਵ ਕੀਮਤ ਤੁਹਾਨੂੰ ਲਵਾਈ ਆ ਜਾਂ ਨਹੀਂ, ਉਹ ਕਹਿੰਦੇ ਵੀ ਨਹੀਂ।
ਹਾਂ
ਮਤਲਬ ਕਿ ਇਹ ਬਣਦਾ ਹੈ ਵੀ ਇਹਨਾਂ ਵੱਲੋਂ ਪੰਚਾਇਤ ਨਾਲ ਸਹਿਮਤ ਹੋ ਕੇ ਉਹ ਆਪਣਾ ਮਤਾ ਪਵਾਉਂਦੇ, ਮਤੇ ਦੇ ਅਧੀਨ ਉਹ ਸਾਡੇ ਕੋਲ ਆਉਂਦੀ ਰਿਜ਼ਰਵ ਕੀਮਤ ਵਾਸਤੇ, ਤਾਂ ਫਿਰ ਅਸੀਂ ਇਹਨਾਂ ਦਰਖਤਾਂ ਨੂੰ ਮਾਰਕ ਕਰਕੇ ਜਾਂਦੇ।
ਹੂੰ ਹੂੰ
ਉਹਦੀ ਜੋ ਹੀ ਬਣਦੀ ਕੀਮਤ ਹੋਊਗੀ ਉਹ ਇਹਨਾਂ ਨੂੰ ਪਿੰਡ ਨੂੰ ਤੇ ਪਲੱਸ ਡੀਓ ਸਾਹਿਬ ਹੁੰਦੇ ਜੀ ਇਹਨਾਂ ਦੇ ਮਾਸਟਰ, ਉਹਨਾਂ ਨੂੰ ਸੂਚਿਤ ਵਾਸਤੇ ਭੇਜਿਆ ਜਾਂਦਾ ਵਾ।
ਹੂੰ ਹੂੰ ਸਰ, ਇਹਨਾਂ ਦਾ ਫਰਜ਼ ਬਣਦਾ ਸੀ ਆਪਣੇ ਮਹਿਕਮੇ ਨੂੰ ਲਿਖਦੇ ਤੇ ਉਹ ਜੰਗਲਾਤ ਵਿਭਾਗ ਤੋਂ ਪਰਮਿਸ਼ਨ ਲੈਂਦੇ ਤੇ ਅਖਬਾਰ ਦੇ ਵਿੱਚ ਕੋਈ ਐਡ ਆਉਂਦੀ।
ਹਾਂਜੀ ਬਿਲਕੁਲ ਜੀ, ਉਹਦੀ ਜੋ ਵੀ ਕੀਮਤ ਲੱਗਦੀ ਉਹਦੇ ਵਿੱਚ ਭਾਵੇਂ ਦੋ ਹਜ਼ਾਰ ਰੁਪਈਆ ਭਾਵੇਂ ਪੰਜ ਹਜ਼ਾਰ ਪਾ ਕੇ ਉਹ ਤੋਂ ਪਲੱਸ ਜਿਹੜਾ ਕਿ ਉਹ ਦਰਖਤਾਂ ਦੀ ਮਤਲਬ ਕਿ ਉਹ ਵੇਚ ਸਕਦੇ ਸੀ।
ਹੁਣ ਸਰ ਕਿਹਦੇ ਤੇ ਕਾਰਵਾਈ ਹੋਊਗੀ?
ਕੀ ਕਮੀ ਪਾਈ ਗਈ?
ਇਹ ਇਹਨਾਂ ਅਸੀਂ ਤੇ ਆਪਣੇ ਵੱਲੋਂ ਜੋ ਵੀ ਇਹਨਾਂ ਲਿਖ ਕੇ ਲੈ ਚੱਲੇ ਆ, ਉਹ ਬਣਦੀ ਜੋ ਵੀ ਵਿਭਾਗੀ ਕਾਰਵਾਈ ਹੋਊ ਸਾਡੇ ਡਿਪਾਰਟਮੈਂਟ ਵੱਲੋਂ ਉਹ ਕਰ ਦਿੱਤੀ ਜਾਵੇ।
ਟੀਚਰ ਦੇ ਕਿ ਸਰਪੰਚ ਤੇ ਵੀ?
ਇਹ ਦੋਨਾਂ ਤੇ ਜੀ ਤਾਂ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਜੀ?
ਪਿੰਡ ਹੈ ਵੀ ਦੁਲਚੀਪੁਰ ਜੀ, ਨਾਮ ਸੁਖਵਿੰਦਰ ਸਿੰਘ ਜੀ।
ਤੇ ਕੀ ਇਹ ਮਾਮਲਾ ਜਿਹੜਾ ਸਕੂਲ ਦੇ ਵਿੱਚ ਰੁੱਖ ਰੱਖ ਵੱਢੇ ਗਏ ਆ?
ਮਾਮਲਾ ਜੀ ਇਹੋ ਹੀ ਆ, ਇਹ ਹੁਣ ਆਹ ਵੇਖ ਲਓ ਸਾਰੇ ਉਦਾਂ ਹੀ ਪਏ ਆ, ਕਿਸੇ ਨੂੰ ਇਹਨਾਂ ਪੁੱਛਿਆ ਨਹੀਂ।
ਹੂੰ।
ਵਿਛਿਆ ਨਹੀਂ ਤੇ ਹੁਣ ਸਾਰੇ ਵਿੱਚ ਕੋਈ ਰੁੱਖ ਜਿਹੜੇ ਆ ਬਾਬਿਆਂ ਨੇ ਜਾਮ ਨੂੰ ਲਵਾਏ, ਉਹ ਵੀ ਵਢਾ ਵਢੂ ਦਿੱਤੇ ਸਾਰੇ ਇਹਨਾਂ।
ਅੱਛਾ ਜੀ।
ਤੇ ਤੇਰਾਂ ਚੌਦਾਂ ਰੁੱਖ ਵੱਢੇ ਆ ਜੀ।
ਅੱਛਾ ਜੀ।
ਕੋਈ ਇੱਕ ਦੋ ਬਚ ਗਏ, ਜਦੋਂ ਮੁੜ ਕੇ ਡੱਕ- ਡੱਕੇ ਆਣ ਕੇ ਤੇ ਫੇਰ ਇੱਕ ਦੋ ਰਹਿ ਗਏ ਆ ਜੀ।
ਅੱਛਾ ਜੀ।
ਤੇ ਨਿਆਣੇ ਹੁਣ ਇੱਥੇ ਸਾਰੇ ਸਾਵੇਂ ਸੂਵੇਂ ਸਾਰੇ ਬਹਿੰਦੇ ਸੀ ਤੇ ਕੋਈ ਪੰਚਾਇਤ ਦਾ ਮਤਾ ਨਹੀਂ, ਕੁਛ ਨਹੀਂ ਜੀ।
ਅੱਛਾ ਜੀ। ਅੱਛਾ ਜੀ।
ਇਹ ਰਲੀ ਭੁਗਤਣਾ ਦੋਨੇ ਸਰਪੰਚ ਤੇ ਮਾਸਟਰ ਦੀ ਨਾਲ, ਤੇ ਇਹਨਾਂ ਦੋਨਾਂ ਨੇ ਵਢਾ ਲਿਆ ਜੀ।
ਅੱਛਾ ਜੀ। ਕੀ ਇਨਸਾਫ ਚਾਹੁੰਦੇ ਜੀ, ਕੀ ਕਾਰਵਾਈ?
ਇਨਸਾਫ ਹੁਣ ਚਲੋ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ। ਬਾਕੀ ਤੁਸੀਂ ਸਾਰਾ ਵੇਖ ਲਓ, ਲੋਕਾਂ ਨੂੰ ਬਿਲਕੁਲ ਗਵਾਹ ਕਰਕੇ ਤੇ ਉਹਨਾਂ ਦੇ ਸਾਈਨ ਕਰਾਏ ਇਹਨਾਂ ਜਿਹੜੀਆਂ ਦੂਜੀਆਂ ਬੀਬੀਆਂ ਦੇ ਕੁਛ ਜੀ।
ਠੀਕ।
ਹਾਂਜੀ ਹਾਂਜੀ।
ਹਾਂਜੀ ਵੀਰੇ, ਕੀ ਨਾਮ ਆਪਣਾ?
ਲਖਵਿੰਦਰ ਸਿੰਘ ਜੀ।
ਕੀ ਕੰਮ ਕਰਦੇ ਆਪਾਂ?
ਲੱਕੜ ਦਾ, ਦਰਖਤਾਂ ਦਾ ਵਪਾਰ।
ਤੁਸੀਂ ਸਕੂਲ ਦੇ ਵਿੱਚ ਰੁੱਖ ਵੱਢੇ ਨੇ, ਹੁਣ ਇੱਥੇ ਵਿਵਾਦ ਚੱਲ ਰਿਹਾ ਹੈ ਕਿ ਤੁਹਾਨੂੰ ਪਤਾ ਸੀ ਇਹਦਾ ਮਤਾ ਪਿਆ ਜਾਂ ਕੀ ਗੱਲਬਾਤ ਆ?
ਹਾਂਜੀ,
ਕਿੰਨੇ ਰੁੱਖ ਵੱਢ ਲਏ, ਕਿੰਨੇ ਤੁਸੀਂ ਪੈਸੇ ਦਿੱਤੇ?
ਸਾਡੀ ਮਾਸਟਰ ਨੇ ਸਾਨੂੰ ਸੱਦਿਆ ਸੀ ਤੇ ਮਾਸਟਰ ਨਾਲ ਗੱਲ ਹੋਈ ਜੀ। ਹਾਂਜੀ, ਮਾਸਟਰ ਨੇ ਮੁੜ ਕੇ ਸਰਪੰਚ ਨੂੰ ਸੱਦਿਆ, ਸਾਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ।
ਹੂੰ।
ਇਹਨਾਂ ਮੁੜ ਕੇ ਪੈਸੇ ਸਾਡੇ ਕੋਲ ਮੰਗਿਆ ਅੱਸੀ ਹਜ਼ਾਰ, ਅਸੀਂ ਚਲੇ ਗਏ ਜੀ।
ਹੂੰ।
ਬਾਅਦ ਚ ਸਾਨੂੰ ਦੂਜੇ ਦਿਨ ਕਿ ਤੀਜੇ ਦਿਨ ਇਹਨਾਂ ਫੋਨ ਕੀਤਾ ਵੀ ਸਾਡੀ ਹੋ ਗਈ ਗੱਲ, ਤੁਸੀਂ ਆ ਕੇ ਗੱਲ ਕਰੋ।
ਹੂੰ। ਹੂੰ।
ਫਿਰ ਕਰਦਿਆਂ ਕਰਦਿਆਂ ਪੈਂਹਠ ਹਜ਼ਾਰ ਚ ਸੌਦਾ ਹੋਇਆ ਜੀ।
ਅੱਛਾ ਜੀ।
ਹਾਂਜੀ, ਦੋ ਤਿੰਨ ਦਿਨ ਅਸੀਂ ਵੱਢਦੇ ਰਹੇ, ਪਹਿਲਾਂ ਕੋਈ ਗੱਲ ਨਹੀਂ ਹੋਈ ਤੇ ਸਾਨੂੰ ਉਦਣ ਪਤਾ ਲੱਗਾ ਜਿੱਦਣ ਅਸੀਂ ਟਰਾਲਾ ਲੱਦਿਆ, ਉਦਣ ਫਿਰ ਪਿੰਡ ਦੇ ਬੰਦੇ ਆਣ ਕੇ ਤੇ ਉਹਨਾਂ ਨੇ ਡਕਾਇਆ ਜੀ।
ਹੂੰ। ਨਹੀਂ, ਤੁਸੀਂ ਇਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਆ ਰੁੱਖ ਕਟਾਉਣ ਦੀ?
ਅਸੀਂ ਕਿਹਾ ਸੀ ਜੀ, ਆਂਦੇ ਸਾਡਾ ਮਤਾ ਪਿਆ।
ਹੂੰ।
ਹਾਂਜੀ, ਇਹ ਮਾਸਟਰ ਸਾਹਿਬ ਕੋ ਮਾਸਟਰ ਨੇ ਕਿਹਾ ਸੀ।
ਕਿਹਨੇ ਕਿਹਦੇ ਵੱਲੋਂ ਕਿਹਾ ਗਿਆ ਹੈ? ਅੱਛਾ, ਤੁਹਾਨੂੰ ਫੋਨ ਵੀ ਮਾਸਟਰ ਨੇ ਕੀਤਾ ਸੀ?
ਹਾਂਜੀ ਹਾਂਜੀ, ਮਾ- ਮਾਸਟਰ ਨੇ।
ਅੱਛਾ, ਹੁਣ ਪੈਸੇ ਤੁਹਾਂ ਦੇ ਦਿੱਤਾ ਪੈਂਹਠ ਹਜ਼ਾਰ ਰੁਪਇਆ?
ਹਾਂਜੀ ਹਾਂਜੀ, ਇਹਨਾਂ ਪੈਂਹਠ ਹਜ਼ਾਰ ਰੁਪਇਆ ਲੈ ਲਿਆ ਜੀ।
ਰੁੱਖ ਤੁਸੀਂ ਖੜਿਆ ਕੋਈ ਕਿ ਸਾਰੇ ਇੱਥੇ ਹੀ ਪਏ?
ਹਾਂਜੀ, ਖੜੇ ਜੀ, ਦੋ ਰੁੱਖ ਖੜੇ, ਤਰੇਕਾਂ ਖੜੀਆਂ ਦੋ, ਬਾਕੀ ਇੱਥੇ ਪਏ ਜੀ।
ਬਾਕੀ ਸਾਰੇ ਇੱਥੇ ਪਏ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤੇ ਗਲਤੀ ਮੰਨਦੇ, ਸਾਡੀ ਵੀ ਗਲਤੀ ਹੋ ਗਈ। ਅਸੀਂ ਸਰਪੰਚ, ਸਾਨੂੰ ਇਹ ਸੀ ਵੀ ਮੌ- ਮੌਕੇ ਦਾ ਸਰਪੰਚ ਨਾਲ ਆ ਤੇ ਮਤਾ ਪਿਆ ਹੋਊਗਾ, ਤੇ ਇਹ ਹੁਣ ਪਤਾ ਨਹੀਂ ਹੁਣ ਜਿਹੜਾ ਪਿਛਲਾ ਇਹ ਮੌਜੂਦਾ ਜਿਹਨੂੰ ਆਂਦੇ ਆ, ਤੇ ਉਹ ਸਰਪੰਚ ਨਾਲ ਨਹੀਂ ਗੱਲ ਇਹਨਾਂ ਕੀਤੀ ਤੇ ਕਿਸੇ ਮੈਂਬਰ ਨਾਲ ਨਹੀਂ ਕੀਤੀ।
ਹੂੰ।
ਹੁਣ ਪਤਾ ਲੱਗਾ, ਪਹਿਲਾਂ ਸਾਨੂੰ ਇਹੋ ਕਿਹਾ ਸੀ ਵੀ ਸਾਡਾ ਸਾਰਾ ਮਤਾ ਪਿਆ ਵਾ, ਕੋਈ ਡਰਨ ਵਾਲੀ ਗੱਲ ਨਹੀਂ। ਮੈਂ ਕਿਹਾ ਵੀ ਸੀ ਵੀ ਸਾਂਝੇ ਥਾਂ 'ਚ ਰੁਕਾਵਟ ਪੈਂਦੀ ਹੁੰਦੀ ਆ, ਕੋਈ ਰੁਕਾਵਟ ਨਾ ਪਵੇ ਸਾਡੇ।
ਹੁਣ ਤੁਹਾਡੇ ਪੈਸੇ ਵੀ ਫਸ ਗਏ ਆ ਰੁੱਖ।
ਹਾਂਜੀ ਭੈਣ ਜੀ, ਕੀ ਨਾਮ ਆ ਤੇ ਇਹ ਤੁਹਾਨੂੰ ਸਕੂਲ ਦੇ ਵਿੱਚ ਕੋਈ ਚੇਅਰਮੈਨ ਬਣਾਇਆ ਇੱਥੇ?
ਹਾਂਜੀ ਸਰ, ਨਾਮ ਪਰਮਜੀਤ ਕੌਰ।
ਤੇ ਇੱਥੇ ਤੁਹਾਨੂੰ ਸਕੂਲ ਦੇ ਚੇਅਰਮੈਨ ਦਾ ਅਹੁਦਾ ਦਿੱਤਾ ਇਹਨਾਂ?
ਹਾਂਜੀ।
ਤੇ ਜਿਹੜੇ ਰੁੱਖ ਕਟਾਏ ਆ, ਕੀ ਤੁਹਾਡੇ ਕੋਲ ਸਾਈਨ ਕਰਾਏ, ਮਤਾ ਪਾਇਆ, ਕੀ ਤੁਹਾਡੇ ਕੋਲ ਕੀ ਕਿਹਾ ਤੁਹਾਨੂੰ?
ਸਰ, ਇਹ ਰੁੱਖਾਂ ਬਾਰੇ ਸਾਨੂੰ ਕੁਛ ਨਹੀਂ ਪਤਾ ਹੈਗਾ।
ਅੱਛਾ ਜੀ।
ਹਾਂ, ਇਹ ਕੋਈ ਗੱਲ ਹੋਈ ਨਹੀਂ ਹੈ।
ਹਾਂ, ਕੀ ਕਹਿੰਦੇ ਸੀ ਤੁਹਾਨੂੰ ਜਦੋਂ ਸਾਈਨ ਕਰਾਏ?
ਸਰ, ਕੁਛ ਵੀ ਨਹੀਂ ਕਹਿ ਸਕਦੇ, ਬਸ ਸਾਈਨ ਹੀ ਕੀਤੇ ਇਕੱਲੇ।
ਅ-
ਤੁਹਾਨੂੰ ਤਾਂ
ਤੇ ਇਹਨਾਂ ਰੁੱਖ ਵਢਾਏ, ਤੁਹਾਨੂੰ ਪਤਾ ਸੀ ਇਹਦੇ ਬਾਰੇ ਕੁ?
ਨਹੀਂ ਸਰ, ਇਹ ਗੱਲ ਦਾ ਸਾਨੂੰ ਪਤਾ ਹੀ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਤੁਹਾਨੂੰ ਦੱਸਿਆ ਗਿਆ ਕਿ ਰੁੱਖ ਰੁੱਖ ਵੱਢਣੇ ਆ, ਕੀ ਕਾਰਨ ਆ, ਕਾਹਤੋਂ ਵੱਢਣੇ ਆ?
ਨਹੀਂ ਸਰ, ਇਹ ਗੱਲ ਦਾ ਸਾਨੂੰ ਪਤਾ ਹੀ ਨਹੀਂ ਹੈਗਾ।
ਹਾਂ,
ਤੇ ਫਿਰ ਕੀ ਕਹਿਣਾ ਚਾਹੋਗੇ, ਜਿਵੇਂ ਹਰਿਆ ਭਰਿਆ ਸਕੂਲ ਸੀ, ਇਸ ਵੇਲੇ ਜਿਹੜਾ ਖੰਡਰ ਬਣਾ ਦਿੱਤਾ ਗਿਆ, ਕਿਉਂਕਿ ਅਗਾੜੀ ਗਰਮੀ ਵੀ ਆਉਣੀ ਆ ਤੇ ਰੁੱਖਾਂ ਦੀ ਜਿਹੜੀ ਸ-
ਜੀ ਇਹ ਤਾਂ ਚਲੋ ਹੈਗਾ ਕਿ ਰੁੱਖ ਚਾਹੀਦੇ ਬੱਚਿਆਂ ਵਾਸਤੇ, ਪਰ ਹੁਣ ਤੇ ਇਹਨਾਂ ਨੂੰ ਪਤਾ ਹੋਊਗਾ ਸਾਰਾ ਜੋ ਇਹਨਾਂ ਤੇ ਕਰਦੇ ਨਾ।
ਪਰ ਇਹ ਅੰਗਾਜ ਸਾਰੀ ਤੁਹਾਡੇ ਤੇ ਸੁੱਟ ਰਹੇ ਆ ਕਿਉਂਕਿ ਤੁਹਾਡੀ ਮੋਹਰ ਲੱਗੀ, ਸਾਈਨ ਹੋਏ ਆ।
ਸਰ, ਹੁਣ ਇਹਨਾਂ ਨੇ ਮੋਹਰ ਤੇ ਜਾਂ ਕਰਾਇਆ, ਆਪਾਂ ਨੂੰ ਇਹਨਾਂ ਦੀ ਗੱਲਾਂ ਥੋੜ੍ਹਾ ਪਤਾ ਹੈਗਾ ਸੀ।
ਹਾਂ,
ਨਹੀਂ, ਮੋਹਰ ਤੁਹਾਡੀ ਆ ਜਾਂ?
ਤੇ ਨਹੀਂ, ਮੋਹਰ ਮੇਰੇ ਕੋਲ ਨਹੀਂ ਹੈਗੀ, ਇਹਨਾਂ ਨੂੰ ਪਤਾ ਹੋਊਗਾ।
ਮੋਹਰ ਕਿਹਦੇ ਕੋਲ ਤੁਹਾਡੀ?
ਮੇਰੇ ਕੋਲ ਵੀ ਨਹੀਂ ਹੈਗੀ, ਇਹਨਾਂ ਇਹਨਾਂ ਨੂੰ ਪਤਾ ਹੋਊਗਾ, ਇਹ ਇਹਨਾਂ ਨੇ ਲਵਾਈ ਹੋਊਗੀ।
ਅੱਛਾ,
ਨਾ ਸਾਡੇ ਕੋਲ
ਕੀ ਇਹਨਾਂ ਨੇ ਕੋਈ ਡੁਪਲੀਕੇਟ ਮੋਹਰ ਬਣਾ ਕੇ ਰੱਖੀ ਹੋਈ ਫਿਰ, ਜਾਂ ਤੁਹਾਨੂੰ ਇਸ਼ੂ ਤੁਹਾਨੂੰ ਇਸ਼ੂ ਹੋਈ ਮੋਹਰ ਕਿ ਨਹੀਂ ਹੋਈ?
ਇਹ ਤਾਂ ਸਰ ਇਹਨਾਂ ਨੂੰ ਪਤਾ ਹੋਊਗਾ, ਆਪਾਂ ਨੂੰ ਨਹੀਂ ਕੁਛ ਪਤਾ।
ਤੁਹਾਨੂੰ ਦਿੱਤੀ ਨਹੀਂ ਮੋਹਰ ਅਜੇ ਤੱਕ?
ਨਹੀਂ ਸਰ, ਨਹੀਂ ਸਰ, ਸਾਨੂੰ ਨਹੀਂ ਦਿੱਤੇ।
ਇਹ ਸਕੂਲ ਦੇ ਟੀਚਰ ਨੇ?
ਹਾਂ
ਕੀ ਨਾਂ ਇਹਦਾ?
ਸਰ, ਇਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਸਰ ਦਾ ਕੀ ਨਾਮ ਹੈ, ਗੁਰਜਿੰਦਰ ਸਿੰਘ ਕੀ ਸੁਖਜਿੰਦਰ ਸਿੰਘ ਦਾ ਨਾਮ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਹੈ ਇਹ?
ਮੇਰਾ ਨਾਮ ਸਤਿੰਦਰ ਸਿੰਘ ਹੈ ਜੀ, ਇਹ ਪਿੰਡ ਦੁਲਚੀਪੁਰ ਹੈ, ਇੱਥੇ ਮੇਰੀ ਪੋਸਟਿੰਗ ਆ ਸਕੂਲ ਦੇ ਵਿੱਚ ਐਲੀਮੈਂਟਰੀ 'ਚ।
ਸਰ, ਇੱਥੇ ਜਿਹੜੇ ਰੁੱਖ ਵੱਢੇ ਆ, ਕਿਹਦੇ ਕੋਲ ਪਰਮਿਸ਼ਨ ਲਈ ਗਈ ਤੇ ਕਿੱਥੇ ਮਤਾ ਪਾਇਆ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਰੁੱਖਾਂ ਦਾ ਕਲੀਅਰ ਕਰਦਾ ਵੀ ਵੱਢੇ ਕਿਉਂ ਆ। ਰੁੱਖ ਵੱਢੇ ਤਾਂ ਕਿ ਗਿਆਰਾਂ ਹਜ਼ਾਰ ਵੋਲਟੇਜ ਜਿਹੜੀ ਲਾਈਨ ਆ ਬਿਜਲੀ ਦੀ, ਉਹ ਲੰਘਣ ਜਾ ਇੱਥੇ ਲੰਘੀ ਹੋਣੀ ਅਜੇ ਪੰਦਰਾਂ ਵੀਹ ਦਿਨ ਹੀ ਹੋਏ ਆ।
ਹੂੰ
ਔਰ ਜਿਹੜੇ ਰੁੱਖ ਸੀ ਤਕਰੀਬਨ ਅੱਠ ਤੋਂ ਦਸ ਜਿਹੜੇ ਸਫੈਦੇ ਉਹਦੇ ਨਾਲ ਲੱਗਦੇ ਸੀ, ਠੀਕ ਹੈ।
ਹੂੰ ਹੂੰ
ਉਹ ਜਦੋਂ ਵੀ ਮੰਨ ਲਓ ਮੀਂਹ ਆਇਆ ਜਾਂ ਹਨੇਰੀ ਆਈ, ਜਦੋਂ ਵੀ ਉਹ ਟੱਚ ਹੋਣੇ, ਸਮਝ ਲਓ ਵੀ ਗਿਆਰਾਂ ਹਜ਼ਾਰ ਵੋਲਟੇਜ ਜਿਹੜੀ ਫੁੱਟ ਤੋਂ ਖਿੱਚ ਲੈਂਦੀ ਹੈ, ਤੇ ਜੇ ਬੱਚੇ ਕਿਸੇ ਦਾ ਨੁਕਸਾਨ ਹੁੰਦਾ ਉਹ 'ਚ ਜ਼ਿੰਮੇਵਾਰ ਮੈਂ ਆ, ਠੀਕ ਹੈ।
ਹੂੰ ਹੂੰ
ਮੈਂ ਆਪਣੀ ਐਸਐਮਸੀ ਕਮੇਟੀ ਦੇ ਜਿਹੜਾ ਵਾ ਉਹਨਾਂ ਨੂੰ ਬੁਲਾ ਕੇ ਗੱਲਬਾਤ ਕਰਕੇ ਮਤਾ ਪਾ ਕੇ ਪ੍ਰੋਪਰ ਸਾਈਨ ਕਰਵਾ ਕੇ ਉਹਨਾਂ ਦੇ ਉਹ ਮਤਾ ਫਾਈਨਲ ਕਰਕੇ, ਫਿਰ ਇੱਥੇ ਇੱਕ ਦੋ ਜਿਹੜੇ ਸੱਦੇ ਵੀ ਸੀ ਬੋਲੀ ਵਾਲੇ, ਉਹਨਾਂ ਨੂੰ ਬੁਲਾ ਕੇ ਫਾਈਨਲ ਕੀਤਾ।
ਹੂੰ
ਰੈਸ਼ੀਆਣੇ ਦੇ ਬੰਦੇ ਪੈਂਹਠ ਹਜ਼ਾਰ 'ਚ ਸੌਦਾ ਹੋ ਗਿਆ, ਠੀਕ ਹੈ, ਤੇ ਉਹ ਰੁੱਖ ਵਟਵਾਤੇ ਜੀ।
ਸਰ, ਤੁਸੀਂ ਆਪਣੇ ਸਿੱਖਿਆ ਵਿਭਾਗ ਨੂੰ ਜਾਣੂ ਕਰਵਾਇਆ ਸੀ ਕਿ ਰੁੱਖ ਜਿਹੜੇ ਆ ਲਾਈਨਾਂ ਨੂੰ ਨਾਲ ਰੁੱਖ ਲੱਗਦੇ ਆ?
ਐਸਐਮਸੀ ਕਮੇਟੀ ਦਾ ਮਤਲਬ ਸਕੂਲ ਮੈਨੇਜਮੈਂਟ ਕਮੇਟੀ ਜਿਹੜੀ।
ਸਰ, ਆਪਣੇ ਵਿਭਾਗ ਨੂੰ ਤੁਸੀਂ ਜਾਣੂ ਕਰਵਾਇਆ ਸੀ?
ਬਿਲਕੁਲ, ਇਹਦਾ ਮਤਾ ਜਿਹੜਾ ਵਾ ਐਸਐਮਸੀ ਕਮੇਟੀ ਦਾ ਹਰੇਕ ਮਤਾ ਜਿਹੜਾ ਉਹ ਡਿਪਾਰਟਮੈਂਟ ਨੂੰ ਜਾਂਦਾ ਵਾ, ਠੀਕ ਆ।
ਹਾਂ,
ਉਹ ਅੱਜ ਲੈ ਲੈਣ, ਕੱਲ੍ਹ ਲੈਣ, ਜਦੋਂ ਵੀ ਅਸੀਂ ਪਹੁੰਚਾਉਣਾ ਹੁੰਦਾ ਸਾਡੀ ਡਿਊਟੀ ਆ ਕੋਈ ਵੀ ਮਤਾ ਜਿਹੜਾ।
ਤੇ ਤੁਹਾਡੇ ਮਹਿਕਮੇ ਵੱਲੋਂ ਕਿਹੜੀ ਅਖਬਾਰ 'ਤੇ ਕਢਾਇਆ ਗਿਆ ਸੀ ਵੀ ਇਹਦੀ ਬੋਲੀ ਇੰਨੀ ਤਰੀਕ ਨੂੰ ਕਰਾਈ ਜਾ ਰਹੀ?
ਨਹੀਂ, ਉਹ ਨਹੀਂ, ਅਖਬਾਰ 'ਚ ਨਹੀਂ ਕਢਾਇਆ ਗਿਆ, ਇਹ 'ਚ ਕੋਈ ਗੱਲ ਨਹੀਂ। ਜਿਹੜਾ ਨਹੀਂ ਕਢਾਇਆ ਗਿਆ ਉਹ ਨਹੀਂ ਕਢਾਇਆ ਗਿਆ।
ਹੂੰ
ਹਾਂ, ਬਾਕੀ ਇੰਨਾ ਹੀ ਕਿ ਬੱਚਿਆਂ ਦੀ ਸੁਰੱਖਿਆ ਨੂੰ ਵੇਂਹਦੇ ਹੋਏ ਉਹ ਰੁੱਖ ਜ਼ਰੂਰ ਕੱਟਿਆ।
ਹੂੰ
ਬਾਕੀ ਅਗਲੀ ਗੱਲ ਆ ਕਿ ਮੈਂ ਇੱਕ ਤੁਹਾਨੂੰ ਫੋਟੋਆਂ ਭੇਜੂੰਗਾ, ਤੁਹਾਡੇ ਲਾਈਵ ਦੇ ਵਿੱਚ ਵੀ ਮੈਂ ਬੋਲ ਰਿਹਾ, ਉਹ ਫੋਟੋਆਂ ਜ਼ਰੂਰ ਵਾਇਰਲ ਕਰਿਓ ਨਾਲ ਵੀ ਮੇਰੇ ਆਉਣ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਸਕੂਲ ਦਾ ਹਾਲ ਕੀ ਸੀ ਔਰ ਅੱਜ ਕੀ ਹਾਲ ਹੈ। ਮੈਂ ਤੁਹਾਨੂੰ WhatsApp ਕਰੂ, ਚਲਾਇਓ ਜ਼ਰੂਰ, ਠੀਕ ਹੈ।
ਸਰ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਰੁੱਖ ਤੁਸੀਂ ਆਪਦੀ ਮਰਜ਼ੀ ਨਾਲ ਵਢਾਏ ਆ ਫਿਰ ਕੇ।
ਹਾਂ ਬਿਲਕੁਲ, ਐਸਐਮਸੀ ਕਮੇਟੀ ਦੀ ਜਿਹੜੀ ਆ ਸਾਡੀ ਹੋਈ ਇੱਥੇ ਮੀਟਿੰਗ ਹੋਈ, ਉਹ 'ਚ ਫਾਈਨਲ ਕਰਕੇ।
ਸਰ, ਜਿਹੜੀ ਤੁਸੀਂ ਚੇਅਰਮੈਨ ਬਣਾਈ ਪਰਮਜੀਤ ਕੌਰ, ਉਹ ਆਂਦੀ ਮੇਰੇ ਕੋਲ ਅਜੇ ਤੱਕ ਮੋਹਰ ਹੀ ਨਹੀਂ ਮੈਨੂੰ ਮਿਲੀ।
ਵੇਖੋ ਐਸਐਮਸੀ, ਮੇਰੀ ਮੇਰੀ ਗੱਲ ਸੁਣੋ, ਕੋਈ ਵੀ ਐਸਐਮਸੀ ਕਮੇਟੀ ਆ ਜਿਹਦੇ ਤੋਂ ਮਤਾ ਪੈਂਦਾ ਉੱਤੇ ਸਾਈਨ ਹੁੰਦੇ ਆ।
ਤੇ ਮੋਹਰ ਕਿੱਥੋਂ ਲੱਗ ਗਈ ਫਿਰ?
ਸਾਈਨ ਜੇ ਆਪਾਂ ਸਾਈਨ ਉਹੀ ਕਰਦਾ ਨਾ ਜਿਹੜਾ ਪੜ੍ਹਿਆ ਲਿਖਿਆ ਵਾ ਬੰਦਾ, ਪੜ੍ਹ ਕੇ ਸਾਈਨ ਕਰਦਾ ਨਾ।
ਹੂੰ
ਮੈਂ ਵੀ ਇਹ ਤਾਂ ਕੱਲ੍ਹ ਨੂੰ ਮੇਰੇ ਕੋਲ ਪੈਲੀ ਲਿਖਾ ਲੂਗਾ ਕੋਈ, ਮੈਂ ਕੋਈ ਮੈਂ ਸਾਈਨ ਹੀ ਨਹੀਂ ਕੀਤੇ, ਉਹ ਤਾਂ ਅਲੱਗ ਮੈਟਰ ਹੋ ਗਿਆ ਨਾ।
ਹੂੰ
ਪਿੰਡ ਦਾ ਇਹਨਾਂ ਦਾ ਪਾਰਟੀ ਬਾਈ ਦਾ ਚੱਲਦਾ, ਕੋਈ ਇੱਧਰ ਹੋ ਗਿਆ, ਕੋਈ ਉੱਧਰ ਹੋ ਗਿਆ, ਪਰ ਮੇਰਾ ਜਿਹੜਾ ਉਹ ਤੈਨੂੰ ਮੈਂ ਦੱਸਦਾ, ਪਿੰਡ ਦਾ ਜਿਹੜਾ ਸਕੂਲ ਆ ਵਧੀਆ ਕੰਮ ਚੱਲ ਰਿਹਾ ਔਰ ਵਧੀਆ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ।
ਉਹ ਤੁਹਾਡੀ ਚੇਅਰਮੈਨ ਜਿਹੜੀ ਆ, ਉਹ ਕਹਿੰਦੇ ਆ ਮੇਰੇ ਕੋਲ ਕੋਰੇ ਕਾਗਜ਼ ਤੇ ਸਾਈਨ ਕਰਾਏ ਗਏ ਸੀ, ਪਰ ਮੇਰੀ ਮੋਹਰ ਅਜੇ ਤੱਕ ਮੈਨੂੰ ਨਹੀਂ ਮਿਲੀ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਮੈਨੂੰ ਸਕੂਲ ਦੇ ਚੇਅਰਮੈਨ ਬਣਾਇਆ।
ਹਾਂ, ਜਿਹੜਾ ਰੁੱਖਾਂ ਦਾ ਕੰਮ ਹੋਇਆ ਜ਼ਰੂਰ ਹੋਇਆ। ਦੇਖੋ ਦੇਖੋ ਮੇਰੇ ਆਉਣ ਤੋਂ ਪਹਿਲਾਂ ਦੇ ਚੇਅਰਮੈਨ ਹੈ, ਤਕਰੀਬਨ ਤਿੰਨ ਚਾਰ ਸਾਲ ਉਹਨਾਂ ਨੂੰ ਹੋ ਗਏ ਆ ਚੇਅਰਮੈਨ ਹੀ ਕਰਦੇ ਆ।
ਹੂੰ
ਸੋ ਉਹ ਪਿਛਲੇ ਮਤਿਆਂ ਤੇ ਵੀ ਉਹਨਾਂ ਦੇ ਸਾਈਨ ਆ ਪ੍ਰੋਪਰ, ਇਹਦੇ ਤੇ ਵੀ ਉਹਨਾਂ ਦੇ ਸਾਈਨ ਆ।
ਹੂੰ
ਸਾਈਨ ਤੋਂ ਜਿਹੜਾ ਵਾ ਮਤਲਬ ਜੇ ਉਹ ਮੁੱਕਰਦੇ ਵੀ ਆ, ਜਿੱਦਾਂ ਵੀ ਆ, ਸਾਈਨ ਤਾਂ ਸਾਈਨ ਹੀ ਆ। ਵੇਖੋ, ਪੜ੍ਹਿਆ ਲਿਖਿਆ ਬੰਦਾ ਹੀ ਸਾਈਨ ਕਰਦਾ, ਦੂਜਾ ਤੇ ਅੰਗੂਠੇ ਲਾਉਂਦਾ ਵਾ, ਠੀਕ ਹੈ, ਜੇ ਸਾਈਨ ਕੀਤੇ ਆ, ਪੜ੍ਹ ਕੇ ਕੀਤੇ ਉਹਨਾਂ ਨੇ। ਬਾਕੀ ਪਾਰਟੀ ਬਾਜੀ ਚੱਲਦੀ ਹੈ ਇਸ ਪਿੰਡ 'ਚ, ਬਹੁਤ ਵੱਡੇ ਲੈਵਲ ਤੇ ਚੱਲੀ ਜਾਂਦੀ ਹੈ, ਉਹ ਇਹਨਾਂ ਦਾ ਪਿੰਡ ਦਾ ਮਸਲਾ।
ਤੁਸੀਂ ਫਿਰ ਆਪਣੀ ਗਲਤੀ ਮੰਨਦੇ ਹੋ ਫਿਰ ਮੈਂ ਆਪਦੀ ਮਰਜ਼ੀ ਨਾਲ ਵਢਾਏ?
ਦੇਖੋ, ਜੋ ਸੱਚਾਈ ਮੈਂ ਉਹ ਬਿਆਨ ਕਰ ਰਿਹਾ ਕਿ ਗਿਆਰਾਂ ਹਜ਼ਾਰ ਵੋਲਟ 'ਚ ਮੈਂ ਜ਼ਿੰਮੇਵਾਰ ਸੀ, ਕੋਈ ਵੀ ਉੱਨੀ ਇੱਕੀ ਹੁੰਦੀ ਹੈ ਬੱਚੇ ਨਾਲ। ਅੱਜ ਦਾ ਅੱਜ ਦਾ ਇਨਸੀਡੈਂਟ ਮੈਂ ਦੱਸ ਦਿੰਦਾ। ਇੱਥੋਂ ਕੰਮ ਚੱਲ ਰਿਹਾ, ਫੱਟੇ ਬੱਲੀਆਂ ਲੈ ਕੇ ਬੰ- ਮੁੰਡਾ ਚੱਲਿਆ ਸੀ ਇੱਥੋਂ, ਉਹ ਸਾਈਡ ਤੇ ਹੋ ਗਈ ਉਹਦੀ ਰੇਹੜੀ ਤੇ ਉਹਦੀ ਲੱਤ ਟੁੱਟ ਗਈ, ਉਹਨੂੰ ਐਡਮਿਟ ਕਰਾ ਕੇ ਆਇਆ। ਠੀਕ ਹੈ, ਵੀਹ ਪੱਚੀ ਹਜ਼ਾਰ ਰੁਪਈਆ ਉਹ ਗਰੀਬ ਤੇ ਲੱਗਣਾ ਵਾ। ਠੀਕ ਹੈ, ਉਹ ਵੀ ਮੈਂ ਆਪਣੀ ਤਨਖਾਹ ਚੋਂ ਹੀ ਲਾਉਣਾ ਵਾ। ਔਰ ਇਸ ਪਿੰਡ ਦੇ ਵਿੱਚ ਜਿੰਨੇ ਕੁ ਹੁਣ ਤੱਕ ਪੈਸੇ ਆਏ, ਉਹ ਤੋਂ ਵੱਧ ਹੀ ਲੱਗੇ ਹੋਣਗੇ। ਪ੍ਰੋਪਰ ਡਿਪਾਰਟਮੈਂਟ ਨੂੰ ਸਾਰੀ ਉਹਦੀ ਜਾਣਕਾਰੀ ਹੈ।
ਜੰਗਲਾਤ ਵਿਭਾਗ ਦੇ ਅਧਿਕਾਰੀ ਆਏ ਸੀ, ਉਹ ਕੀ ਕਹਿ ਕੇ ਗਏ ਤੁਹਾਨੂੰ?
ਬਿਲਕੁਲ, ਜੰਗਲਾਤ ਵਿਭਾਗ ਦੇ ਜਿਹੜੇ ਭਾ- ਆਪਣੇ ਅਧਿਕਾਰੀ ਆਏ, ਉਹਨਾਂ ਦੀ ਕਾਲ ਆਈ ਸੀ ਮੈਨੂੰ। ਜੋ ਮੈਂ ਮਤਾ ਪਾਇਆ ਸੀਗਾ, ਉਹਨਾਂ ਨੂੰ ਮੈਂ ਕਾਪੀ ਦੇਤੀ ਆ। ਜੋ ਬਣਦੀ ਕਾਰਵਾਈ ਉਹ ਕਰਨਗੇ, ਮਨਜ਼ੂਰ ਹੈ ਆਪਾਂ ਨੂੰ, ਕੋਈ ਚੱਕਰ ਨਹੀਂ। ਆਪਾਂ ਨਾਲ ਹੈ ਉਹਨਾਂ ਦੇ, ਉਹਨਾਂ ਦੇ ਵੀ ਨਾਲ ਜਿੱਥੇ ਬੁਲਾਉਣਗੇ ਆਪਾਂ ਤਿਆਰ ਹਾਂ।